Khanna ਪਹੁੰਚੀ ਨਵਜੋਤ ਸਿੰਘ ਸਿੱਧੂ ਨੇ Khanna ਤੋਂ ਵਿਧਾਇਕ ਗੁਰਕੀਰਤ ਸਿੰਘ ਕੋਟਲੀ ਅਤੇ ਪਾਇਲ ਤੋਂ ਵਿਧਾਇਕ ਲਖਵੀਰ ਸਿੰਘ ਦੇ ਨਾਲ ਤੀਹ ਮਿੰਟ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਵਿਧਾਇਕ ਕੋਟਲੀ ਅਤੇ ਲੱਖਾ ਨੇ ਸਿੱਧੂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਕੋਟਲੀ ਅਤੇ ਲੱਖਾ ਨੇ ਕਿਹਾ ਕਿ ਸਿੱਧੂ ਦੀ ਅਗਵਾਈ ਵਿੱਚ ਜੇਕਰ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਲੜੀਆਂ ਗਈਆਂ ਤਾਂ ਪਾਰਟੀ ਨੂੰ ਇਸ ਦਾ ਬਹੁਤ ਫਾਇਦਾ ਹੋਵੇਗਾ।
ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਦੇ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ?
ਨਵਜੋਤ ਸਿੰਘ ਸਿੱਧੂ ਜੀ ਇੱਕ ਨਵਜੋਤ ਸਿੰਘ ਸਿੱਧੂ ਜੀ ਇੱਕ ਕ੍ਰਿਸਮੈਟਿਕ ਲੀਡਰ ਨੇ। ਲੋਕਾਂ ਵਿੱਚ ਉਹਨਾਂ ਪ੍ਰਤੀ ਬੜਾ ਉਤਸ਼ਾਹ ਵਾ ਔਰ ਆਉਣ ਵਾਲੇ ਸਮੇਂ 'ਚ ਉਹ Congress ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਣਗੇ, Congress ਨੂੰ ਹੋਰ ਮਜ਼ਬੂਤ ਕਰਨਗੇ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪਾਰਟੀ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਕੱਲ ਵੀ ਮੀਟਿੰਗ ਯੂਥ Congress ਨੇ ਵੀ ਕੱਲ ਰੱਖ ਲਈ ਹੈ, ਤੁਸੀਂ ਵੀ ਯੂਥ Congress ਦਾ ਹਿੱਸਾ ਰਹੇ ਹੋ। ਦੂਜੇ ਪਾਸੇ Congress ਪ੍ਰਧਾਨ ਸੁਨੀਲ ਜਾਖੜ ਨੇ ਵੀ ਇੱਕ ਮੀਟਿੰਗ ਰੱਖ ਲਈ ਹੈ, ਕੱਲ ਬੁਲਾ ਲਿਆ ਤਮਾਮ ਐਮਐਲਏ ਨੂੰ।
ਬਿਲਕੁਲ, ਅਸੀਂ ਮੀਟਿੰਗ ਦੇ ਵਿੱਚ ਜੋ ਸਾਨੂੰ ਦਿਸ਼ਾ ਦਿਸ਼ਾ ਨਿਰਦੇਸ਼ ਹੋਣਗੇ, ਅਸੀਂ ਉਸ ਦੀ ਪਾਲਣਾ ਕਰਾਂਗੇ ਔਰ ਜੋ ਵੀ ਉੱਥੇ ਫੈਸਲਾ ਨਿਕਲ ਕੇ ਆਊਗਾ, ਉਹ ਸਾਰਿਆਂ ਨੂੰ ਸਰ ਪ੍ਰਵਾਨਿਤ ਹੋਏਗਾ।
ਪਰ ਇੰਨਾ ਲੇਟ ਕਿਉਂ ਹੋ ਰਿਹਾ ਸਰ? ਇੰਨਾ ਜ਼ਿਆਦਾ ਲੇਟ ਕਿਉਂ ਹੋ ਰਿਹਾ? ਲੋਕ ਕਾਫੀ, ਕਿਉਂਕਿ ਮੀਟਿੰਗ ਉੱਥੇ ਹੋ ਰਹੀ ਹੈ, ਕਦੇ ਉੱਥੇ ਆ।
ਨਹੀਂ, ਲੇਟ ਨਹੀਂ ਹੋ ਰਿਹਾ। ਨਹੀਂ, ਦੇਖੋ, Congress ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਆ, ਹਰ ਦੇ ਵਿਚਾਰ ਜਿਹੜੇ ਨੇ ਉਹ ਪਾਰਟੀ ਲਈ ਬਹੁਤ ਜ਼ਰੂਰੀ ਨੇ। ਸੋ ਇਸ ਕਰਕੇ ਸਾਰਿਆਂ ਦੀ ਰਾਏ ਲਈ ਜਾ ਰਹੀ ਹੈ ਔਰ ਜੋ ਰਾਏ ਦੇ ਵਿੱਚੋਂ ਨਿਕਲ ਕੇ ਆਊਗਾ, ਉਹ ਪਾਰਟੀ ਜਿਹੜੀ ਆ ਉਹ ਕਰਨ ਜਾ ਰਹੀ ਹੈ।
ਦੇਖੋ, Congress ਪਾਰਟੀ ਦੇ ਵਰਕਰਾਂ 'ਚ, Punjab ਦੇ ਵਰਕਰਾਂ 'ਚ ਬੜਾ ਉਤਸ਼ਾਹ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ। ਸਾਡੀ ਤਾਂ ਹਾਈ ਕਮਾਂਡ ਤੇ ਟੇਕ ਆ, ਜੋ ਹਾਈ ਕਮਾਂਡ ਫੈਸਲਾ ਕਰੂ ਅਸੀਂ ਐਕਸੈਪਟ ਕਰਾਂਗੇ। ਨਵਜੋਤ ਸਿੰਘ ਸਿੱਧੂ ਦਾ ਜੋ ਲੋਕਾਂ 'ਚ ਉਭਾਰ ਆ, ਉਹ ਤੁਸੀਂ ਦੇਖ ਸਕਦੇ ਹੋ ਕਿਵੇਂ ਆਪ ਮੁਹਾਰੇ ਲੋਕ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ ਤੇ Congress ਪਾਰਟੀ ਡਬਲ ਉਭਾਰ ਨਾਲ ਉੱਭਰੂਗੀ।
ਇਹਨਾਂ ਜਿਹੜਾ ਇੰਥੂਸੀਆਜ਼ਮ ਹੈ ਵਰਕਰ ਦੇ ਵਿੱਚ ਨਿਕਲ ਕੇ ਆਇਆ, ਇਹਦਾ ਕੀ ਮਤਲਬ ਸਮਝਦੇ ਹੋ ਤੁਸੀਂ?
ਇਹਦਾ ਮਤਲਬ ਵਰਕਰ ਚਾਹੁੰਦੇ ਨੇ, ਵਰਕਰ ਚਾਹੁੰਦੇ ਨਵਜੋਤ ਸਿੰਘ ਸਿੱਧੂ ਨੂੰ, Congress ਵੀ ਚਾਹੁੰਦੀ ਆ। ਇਸ ਕਰਕੇ ਇਹਦਾ ਨਤੀਜੇ ਨੇ ਸਾਰਥਕ ਆਉਣਗੇ, ਦੋ ਹਜ਼ਾਰ ਬਾਈ ਚੋਣਾਂ ਅਸੀਂ ਵਿਨ ਕਰਾਂਗੇ।
ਐਮਐਲਏ ਚਾਹੁੰਦੇ ਆ ਕਿ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣਨ। ਪਾਇਲ ਦੇ ਐਮਐਲਏ ਲਖਵੀਰ ਲੱਖਾ ਕੀ ਚਾਹੁੰਦੇ ਨੇ?
ਬਿਲਕੁਲ, ਪੈਲ ਦਾ ਐਮਐਲਏ Congress ਦਾ ਵਰਕਰ ਆ, ਸੋਨੀਆ ਗਾਂਧੀ ਰਾਹੁਲ ਗਾਂਧੀ ਦੇ ਨਾਲ ਆ। ਜਿਹੜਾ ਹਾਈ ਕਮਾਂਡ ਦਾ ਫੈਸਲਾ ਉਹ ਸਿਰ ਮੱਥੇ ਪ੍ਰਵਾਨ ਆ।
Thank you. ਸੋ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਜਿਹੜਾ
Khanna ਤੋਂ ਨਰਪਿੰਦਰ ਸਿੰਘ ਦੀ report, S M Z News. For latest news updates, like and follow our Facebook page S M Z News and don't forget to subscribe our YouTube channel S M Z News and press the bell icon.